ਦੋਸਤੋ, ਅੱਜ ਗੱਲ ਕਰਦੇ ਹਾਂ ਰਾਜਾ ਭੋਜ ਤੇ ਸੱਚ ਦੀ। ਇੱਕ ਦਿਨ ਰਾਜਾ ਭੋਜ ਗੂੜ੍ਹੀ ਨੀਂਦ 'ਚ ਸੁੱਤੇ ਹੋਏ ਸਨ। ਉਹਨਾਂ ਨੇ ਆਪਣੇ ਸੁਪਨੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਗਿਆਨੀ ਬਜ਼ੁਰਗ ਆਦਮੀ ਦੇ ਦਰਸ਼ਨ ਕੀਤੇ। ਰਾਜਾ ਨੇ ਉਹਨਾਂ ਤੋਂ ਪੁੱਛਿਆ, "ਮਹਾਤਮਾ ਜੀ, ਤੁਸੀਂ ਕੌਣ ਹੋ?" ਬਜ਼ੁਰਗ ਆਦਮੀ ਨੇ ਕਿਹਾ, "ਰਾਜਾ ਜੀ, ਮੈਂ ਸੱਚ ਹਾਂ ਤੇ ਤੁਹਾਨੂੰ ਤੁਹਾਡੇ ਕੰਮਾਂ ਦਾ ਅਸਲੀ ਰੂਪ ਦਿਖਾਉਣ ਆਇਆ ਹਾਂ। ਮੇਰੇ ਪਿੱਛੇ ਤੁਰ ਕੇ ਆਪਣੇ ਕੰਮਾਂ ਦੀ ਅਸਲੀਅਤ ਦੇਖੋ।" ਰਾਜਾ ਭੋਜ ਉਸ ਬਜ਼ੁਰਗ ਦੇ ਪਿੱਛੇ-ਪਿੱਛੇ ਤੁਰ ਪਏ। ਰਾਜਾ ਭੋਜ ਬਹੁਤ ਹੀ ਦਾਨ ਪੁੰਨ, ਯੱਗ, ਤੀਰਥ, ਕਥਾ, ਕੀਰਤਨ ਕਰਦੇ ਸਨ। ਉਹਨਾਂ ਨੇ ਅਨੇਕਾਂ ਤਲਾਬਾਂ, ਮੰਦਰਾਂ, ਖੂਹਾਂ, ਬਗੀਚੇ ਆਦਿ ਬਣਵਾਏ ਸਨ। ਰਾਜਾ ਦੇ ਮਨ 'ਚ ਇਹਨਾਂ ਕੰਮਾਂ ਕਰਕੇ ਹੰਕਾਰ ਆ ਗਿਆ ਸੀ। ਬਜ਼ੁਰਗ ਆਦਮੀ ਦੇ ਰੂਪ ਵਿੱਚ ਆਏ ਉਸ ਸੱਚ ਰਾਜਾ ਭੋਜ ਨੂੰ ਉਸਦੇ ਕੀਤੇ ਗਏ ਕੰਮਾਂ ਕੋਲ ਲੈ ਗਏ। ਉੱਥੇ ਜਿਵੇਂ ਹੀ ਸੱਚ ਨੇ ਦਰੱਖਤਾਂ ਨੂੰ ਹੱਥ ਲਗਾਇਆ, ਸਾਰੇ ਇੱਕ ਇੱਕ ਕਰਕੇ ਸੁੱਕ ਗਏ। ਸਾਰੇ ਬਾਗ ਬੰਜਰ ਭੂਮੀ 'ਚ ਬਦਲ ਗਏ। ਰਾਜਾ ਇਹ ਦੇਖਦਾ ਹੀ ਹੈਰਾਨ ਰਹਿ ਗਿਆ। ਫਿਰ ਸੱਚ ਰਾਜੇ ਨੂੰ ਮੰਦਰ ਲੈ ਗਿਆ। ਸੱਚ ਨੇ ਜਿਵੇਂ ਹੀ ਮੰਦਰ ਨੂੰ ਹੱਥ ਲਾਇਆ, ਉਹ ਖੰਡਰ ਹੋ ਗਿਆ। ਗਿਆਨੀ ਆਦਮੀ ਨੇ ਰਾਜੇ ਦੇ ਯੱਗ, ਤੀਰਥ, ਕਥਾ, ਪੂਜਾ, ਦਾਨ ਆਦਿ ਦੇ ਲਈ ਬਣੀਆਂ ਜਿੰਨੀਆਂ ਵੀ ਥਾਵਾਂ ਨੂੰ ਛੋਹਿਆ, ਉਹ ਸਾਰੀਆਂ ਰਾਖ ਹੋ ਗਈਆਂ। ਰਾਜਾ ਇਹ ਸਾਰਾ ਕੁਝ ਦੇਖ ਕੇ ਹੈਰਾਨ ਹੋਇਆ। ਸੱਚ ਨੇ ਕਿਹਾ, "ਰਾਜਾ ਜੀ, ਮਾਨ ਸਨਮਾਨ ਦੀ ਇੱਛਾ ਦੇ ਲਈ ਜੋ ਕੰਮ ਕੀਤੇ ਜਾਂਦੇ ਹਨ, ਉਹਨਾਂ ਤਾਂ ਸਿਰਫ ਹੰਕਾਰ ਹੀ ਹੁੰਦਾ ਹੈ। ਸੱਚਾ ਦਾਨ ਪੁੰਨ ਤਾਂ ਨਿਰਸਵਾਰਥ ਹੋ ਕੇ ਹੀ ਕੀਤਾ ਜਾਂਦਾ ਹੈ। ਉਹਨਾਂ ਦਾ ਫਲ ਹੀ ਪੁੰਨ ਦੇ ਰੂਪ ਵਿੱਚ ਮਿਲਦਾ ਹੈ।" ਇੰਨਾ ਕਹਿ ਕੇ ਸੱਚ ਲੁਪਤ ਹੋ ਗਿਆ। ਰਾਜੇ ਨੇ ਨੀਂਦ ਟੁੱਟਣ ਤੇ ਡੂੰਘਾ ਵਿਚਾਰ ਕੀਤਾ ਤੇ ਸੱਚੀ ਭਾਵਨਾ ਨਾਲ ਕੰਮ ਕਰਨਾ ਸ਼ੁਰੂ ਕੀਤਾ, ਜਿਸ ਦੇ ਬਲ ਤੇ ਉਹਨਾਂ ਨੇ ਨਾ ਸਿਰਫ ਕਰਮ ਕਰਨਾ ਸ਼ੁਰੂ ਕੀਤਾ, ਬਲਕਿ ਉਹਨਾਂ ਨੂੰ ਬਹੁਤ ਹੀ ਮਾਨ ਸਨਮਾਨ ਮਿਲਿਆ ਤੇ ਉਹਨਾਂ ਨੇ ਪੁੰਨ ਵੀ ਬਹੁਤ ਕਮਾਇਆ। ਇਹ ਸੀ ਅੱਜ ਦੀ ਕਹਾਣੀ ਰਾਜਾ ਭੋਜ ਤੇ ਸੱਚ ਦੀ। ਧੰਨਵਾਦ।